ਸੰਤ ਕੁਲਵਿੰਦਰਨਾਥ ਮਹਾਰਾਜ ਜੀ, ਗੁਰੂ ਗਿਆਨਨਾਥ ਜੀ ਦੇ ਚਰਨ ਸੇਵਕ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਜਿਹੜੇ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨ। ਸੰਤ ਕੁਲਵਿੰਦਰਨਾਥ ਜੀ।
ਜੋ ਬੋਲੇ ਸੋ ਨਿਰਭੈ। ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ। ਜੋ ਬੋਲੇ ਸੋ ਨਿਰਭੈ। ਸ੍ਰੀ ਗੁਰੂ ਆਖਾ ਸਤਿਗੁਰੂ ਗੁਰੂ ਗਿਆਨ ਮਹਾਰਾਜ ਕੀ, ਸੱਚੀ ਪਾਤਸ਼ਾਹ ਸਤਿਗੁਰੂ ਪੂਰਨਾ ਮਹਾਰਾਜ ਕੀ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਮਹਾਰਾਜ ਕੀ ਜੈ। ਭੀਮ, ਜੈ ਭੀਮ। ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡਾ ਦਾਸ ਹਾਂ, ਤੁਹਾਨੂੰ ਪਤਾ ਮੇਰਾ ਬੋਲਣ ਦਾ। ਬਾਕੀ ਇਹ ਮੈਂ ਬੇਨਤੀ ਕਰਦਾ ਵਾਂ, ਅੱਜ ਜਿਹੜੀ ਆਪਣੇ ਤੇ ਭੀੜ ਆਈ ਹੈ, ਕਿਉਂ ਆਈ ਆ? ਆਪਾਂ ਇਸ ਮੇਲੇ ਤੇ ਤੁਹਾਡੇ ਬੱਚਿਆਂ, ਤੁਹਾਡੇ ਵਿੱਚ ਹੀ ਜੰਮਿਆ ਸੀ, ਉਹਨੂੰ ਸਰੋਪਾ ਪਾਇਆ ਸੀ ਤੇ ਤੁਸੀਂ ਲੋਕਾਂ ਨੇ ਜੁਦਾਈ ਕੀਤੀ।
ਹਾਂਜੀ ਵੀਰ ਜੀ, ਕੀ ਨਾਮ?
ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ, ਪਿੰਡ ਸਾਰੰਗ ਦਾ ਰਹਿਣ ਵਾਲਾ।
ਪਿਛਲੇ ਦਿਨੀ ਜੋ ਜਾਤੀ ਸੂਚਕ ਸ਼ਬਦ ਬੋਲੇ ਗਏ, ਕੀ ਉਹ ਕਾਰਨ ਤੇ ਕੀ ਮਸਲਾ ਸਾਰਾ?
ਕਾਰਨ ਵੇਖ ਕੁਝ ਵੀ ਨਹੀਂ ਜੀ, ਕਾਰਨ ਇੱਕ ਸਿਰਫ ਕਮੈਂਟ ਤੋਂ ਗੱਲ ਹੋਈ ਆ।
ਜੀ
ਹਾਂਜੀ, ਪਿੰਡ ਤੇ ਉਹਨਾਂ ਕਮ ਮਤਲਬ ਕਿ ਵੀਡੀਓ ਪਾਈ ਵੀ ਪਿੰਡ ਨੂੰ ਅਸੀਂ ਚੰਡੀਗੜ੍ਹ ਬਣਾਉਣਾ, ਤੇ ਮੈਂ ਸਿਰਫ ਇੰਨਾ ਕਹਿ ਤਾ ਵੀ ਕੁਛ ਨਹੀਂ ਚੰਡੀਗੜ੍ਹ ਵਰਗਾ ਇਹ 'ਚ ਬੰਨਾ, ਤੇ ਸਿਰਫ ਉਹਨਾਂ ਮਤਲਬ ਕਿ ਆਪਣੇ ਕੋਲੋਂ ਕੁਝ ਗੱਲਾਂ ਬਣਾਈਆਂ ਕਿ ਮੁ- ਮੁੰਡਾ ਗਲਤ ਬੋਲਿਆ ਕਮੈਂਟਾਂ 'ਚ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਕਮੈਂਟਾਂ 'ਚ, ਕੁਛ ਗਲਤ ਨਹੀਂ ਆਪਾਂ ਉਹਨਾਂ ਨੂੰ ਬੋਲਿਆ ਸੀ।
ਜੀ
ਤੇ ਇਸ ਕਰਕੇ ਮਤਲਬ ਕਿ ਉਹ ਸਾਡੇ ਨਾਲ ਮਤਲਬ ਕਿ ਕੁਝ ਬਹਿਸ ਹੋਈ ਲੋਪੋ ਕੇ, ਤੇ ਫਿਰ ਮੇਰੇ ਪਾਪਾ ਨੇ ਉਹਨਾਂ ਨੂੰ ਫੋਨ ਕੀਤਾ ਕਿ ਤੁਹਾਡੇ ਮੁੰਡੇ ਦੀ ਤੇ ਮੇਰੇ ਮੁੰਡੇ ਦੀ ਜੋ ਵੀ ਮਤਲਬ ਗੱਲਬਾਤ ਹੋਈ ਆਪਾਂ ਬਹਿ ਕੇ ਮਸਲਾ ਹੱਲ ਕਰੀਏ। ਤੇ ਸਰਪੰਚ ਨੇ ਇਹ ਕਿਹਾ ਵੀ ਸਰਪੰਚ ਉੱਦਣ ਪਿੰਡ ਨਹੀਂ ਹੈਗਾ, ਉਹ ਗਿਆ ਸੀ ਅਨੰਦਪੁਰ।
ਜੀ।
ਤੇ ਚਲੋ ਉਹਨੇ ਅਨੰਦਪੁਰ ਤੋਂ ਫੋਨ ਕੀਤਾ ਵੀ ਜੇ ਮੈਂ ਪਿੰਡ ਹੁੰਦਾ ਤੇ ਤੇਰੇ ਮੁੰਡੇ ਨੂੰ ਮੈਂ ਚੁੱਕ ਕੇ ਖੜਨਾ ਸੀ ਘਰੇ ਆਣ ਕੇ ਤੇ ਜੁੱਤੀਆਂ ਮਾਰ ਕੇ ਜਾਣੀਆਂ ਸੀ।
ਕੀ ਸਰਪੰਚ ਦਾ ਕੀ ਨਾਮ ਹੈ?
ਸਰਪੰਚ ਦਾ ਅਵਤਾਰ ਸਿੰਘ ਲਾਲੀ ਜੀ।
ਜੀ। ਹੈਪੀ। ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਵੇਖੋ, ਪ੍ਰ- ਪ੍ਰਸ਼ਾਸਨ ਕੋਲ ਇਹ ਇਹੀ ਸਾਡੀ ਮੰਗ ਹੈ ਕਿ ਜੋ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ, ਜੋ ਵੀ ਉਹਨਾਂ ਕਿੰਨਾ ਕੁਛ ਗਲਤ ਬੋਲਿਆ ਜਾਤੀ ਪਾਤ ਬਾਰੇ, ਤੇ ਬਸ ਇਹੋ ਅਪੀਲ ਹੈ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਅੱਜ ਤੁਹਾਡੇ ਕੋਲ ਜਥੇਬੰਦੀਆਂ ਪਹੁੰਚੀਆਂ, ਕੀ ਧੰਨਵਾਦ ਕਰਨਾ ਚਾਹੁੰਦੇ ਜਥੇਬੰਦੀਆਂ?
ਦੇਖੋ, ਜੋ ਵੀ ਮਹਾਰਾਜ ਆਏ ਨਛੱਤਰ ਸਿੰਘ ਬਾਬਾ ਜੀ, ਨਾਲ ਸਾਡੇ ਬਲਵਿੰਦਰ ਸਿੰਘ ਮਹਾਰਾਜ, ਇਹਨਾਂ ਨੂੰ ਇਹਨਾਂ ਗਾੜੀ ਸਾਡੀ
ਜੀ ਜੀ। ਜੀ।
ਇਹ- ਇ- ਇਹਨਾਂ ਗਾੜੀ ਸਾਡੀ ਅਪੀਲ ਆ ਵੀ ਸਾਨੂੰ ਜੋ ਵੀ ਆ ਸਾਡਾ ਇ- ਇਨਸਾਫ ਦਿਵਾਇਆ ਜਾਵੇ।
ਹਾਂਜੀ, ਕੀ ਨਾਂ ਤੇ ਕਿਹੜਾ ਪਿੰਡ?
ਮੇਰਾ ਪਿੰਡ ਸਾਰੰਗੜਾ, ਮੇਰਾ ਨਾਮ ਸਾਨੂੰ ਹੈਪੀ ਆ, ਸਰਦਾਰ ਤੇਗਾ ਸਿੰਘ ਮੇਰੇ ਡੈਡੀ ਦਾ ਨਾਮ ਆ।
ਜੀ। ਜੀ
ਇਹ ਮੇਰਾ ਦੋਸਤ ਹੈ ਵਿਸ਼ਾਲ ਸਿੰਘ, ਅਸੀਂ ਦੋਨੋਂ ਬੰਬਈ ਕੰਮ ਕਰਦੇ ਹਾਂ।
ਜੀ
ਇਹਨਾਂ ਦੀ ਕਮੈਂਟਬਾਜ਼ੀ ਤੋਂ ਕੋਈ ਗੱਲ ਹੋਈ ਇਹੋ ਜੀ ਕਿ ਇਹਨਾਂ ਉਹਨਾਂ ਕਿਹਾ ਕਿ ਅਸੀਂ ਪਿੰਡ ਦਾ ਜੋ ਵੀ ਛੱਪੜ ਆ ਉਹਨੂੰ ਚੰਡੀਗੜ੍ਹ ਦੀ ਝੀਲ ਬਣਾਵਾਂਗੇ।
ਜੀ
ਉਸ ਤੋਂ ਬਾਅਦ ਉਹਨਾਂ ਵੀਡੀਓ ਪਾਈ ਕਿ ਸਾਡੀ ਜੋ ਵੀ ਪੰਚਾਇਤ ਆ, ਸਰਪੰਚ ਆ, ਕੋਈ ਵੀ ਨਸ਼ਾ ਨਹੀਂ ਕਰਦਾ। ਇਹਨਾਂ ਕਮੈਂਟ ਕੀਤਾ ਉਹਨੂੰ ਕਿ ਮੈਂ ਵੀ ਇੱਕ ਪਿੰਡ ਸਾਰੰਗੜੇ ਦੇ ਰਹਿਣ ਵਾਲਾ ਵਿਸ਼ਾਲ ਹਾਂ, ਮੈਨੂੰ ਵੀ ਪਤਾ ਕੌਣ ਨਸ਼ਾ ਕਰਦਾ ਜਾਂ ਜਿਹੜਾ ਨਹੀਂ ਕਰਦਾ। ਉਹਨਾਂ ਇਸ ਕਮੈਂਟ ਦੇ ਥੱਲੇ ਕਹਿ ਤਾ ਤੂੰ ਕਿੱਥੋਂ ਦੀ ਯੂਥ ਆ।
ਤੋ ਇਸ ਕਮੈਂਟ ਤੋਂ ਗੱਲ ਚੱਲਦੀ ਚੱਲਦੀ ਅਸੀਂ ਪਿੰਡ ਆਏ ਤੇ ਇਹਨਾਂ ਲੋਪੋ ਕੀ ਅਸੀਂ ਖੜੇ ਸੀ, ਲੋਪੋ ਕੀ ਇੱਕ ਬਹੂ ਨਾਂ ਦਾ ਮੁੰਡਾ, ਉਹਦੇ ਮੁੰ- ਮੁੰਡਾ ਹੈ ਕੀ ਉਹਦਾ?
ਆਕਾਸ਼।
ਆਕਾਸ਼ਦੀਪ ਸਿੰਘ, ਉਸਨੇ ਉੱਥੇ ਖੜਾ ਸੀ, ਇਹ ਵੀ ਅਸੀਂ ਵੀ ਖੜੇ ਸੀ ਤੇ ਇਸਨੇ ਬੋਲਿਆ, ਉਸਨੂੰ ਪੁੱਛਿਆ ਕਿ ਮੈਂ ਵੀ ਇੱਕ ਸਾਰੰਗੜੇ ਦੇ ਰਹਿਣ ਵਾਲਾ ਬੰਦਾ ਹਾਂ, ਤੂੰ ਮੈਨੂੰ ਝੂਠ ਕਿਉਂ ਬੋਲਿਆ ਸੀ? ਉਹ ਇਹੀ ਗੱਲ ਸੁਣਦਿਆਂ ਸਾਰ ਆਪਣੇ ਟਰੈਕਟਰ ਤੇ ਚੜ੍ਹ ਕੇ ਆਪਣੇ ਘਰਦਿਆਂ ਨੂੰ ਫੋਨ ਕਰ ਦਿੱਤਾ ਉਸਨੇ ਕਿ ਬੋਲਿਆ ਕਿ ਮੇਰੇ ਗਲ ਪੈ ਗਏ। ਉਸਨੇ ਇਹ ਸੁਣਦਿਆਂ ਸਾਰ ਉਹਨਾਂ ਦੇ ਸਰਪੰਚ ਨੇ ਇਹਨਾਂ ਦੇ ਪਾਪਾ ਨੂੰ ਜੋ ਤੁਹਾਨੂੰ ਦੱਸਿਆ ਨਾ ਕਿ ਗਲਤ ਬੋਲਿਆ। ਉਸ ਤੋਂ ਅਗਲੇ ਦਿਨ ਮੈਂ ਇਹਨਾਂ ਦੇ ਘਰ ਖੜਾ ਸੀ, ਉਸ ਮੁੰਡੇ ਨੇ ਜਦੋਂ ਫੋਨ ਕੀਤਾ ਤਾਂ ਮੈਂ ਫੋਨ ਨੂੰ ਫੜਿਆ ਤਾਂ ਉਹ ਜੋ ਵੀ ਤੁਸੀਂ ਸੁਣੇ ਆ ਲਫ਼ਜ਼ ਉਹ ਬੋਲਣੇ ਚਾਲੂ ਕਰ ਲਏ ਕਿ ਮੈਂ ਉਹਨਾਂ ਨੂੰ ਇੱਕ ਸਮਝਾ ਰਿਹਾ ਸੀ, ਪਰ ਉਹਨਾਂ ਮੇਰੀ ਵੀ ਗੱਲ ਨਹੀਂ ਸੁਣੀ। ਬਸ ਸਾਡੀ ਇੰਨੀ ਕੁ ਅਪੀਲ ਆ, ਜੋ ਵੀ ਸਾਨੂੰ ਇਨਸਾਫ ਦਿਵਾਇਆ ਜਾਏ, ਬਹੁਤ ਮਿਹਰਬਾਨੀ।
ਹਾਂਜੀ ਮਹਾਰਾਜ ਜੀ, ਅੱਜ ਪਿੰਡ ਸਾਂਗੜੇ ਵਿਖੇ ਪਹੁੰਚੇ ਜੀ, ਕੀ ਕਹਿਣਾ ਚਾਹੁੰਦੇ?
ਅੰਸ਼ ਨੂੰ ਫੜਾ ਦੇ, ਅੰਸ਼ ਨੂੰ ਗੱਡੀ ਵੱਡੀ ਚ ਭਰਨਾ।
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਦਿਨੀ ਇੱਥੇ ਜਿਹੜੀ ਆ ਵਿਕਾਸ ਕਾਰਜਾਂ ਨੂੰ ਲੈ ਕੇ ਜਿਹੜੀ ਚਰਚਾ ਹੋਈ ਸੀ, ਕਿਉਂਕਿ ਪਿੰਡ ਦੇ ਵਿਕਾਸ ਕਾਰਜ ਜਿਹੜੇ ਆ ਇਲੈਕਸ਼ਨ ਦੇ ਦੌਰਾਨ ਜਿਹੜੇ ਵਾਅਦੇ ਕੀਤੇ ਸੀਗੇ, ਸਾਡੇ ਸਮਾਜ ਦੇ ਆਗੂ, ਸਮਾਜ ਦੇ ਸਾਥੀ ਨੇ ਅਪੀਲ ਕੀਤੀ ਕਿ ਉੱਥੇ ਜਿਹੜਾ ਆ ਇਲੈਕਸ਼ਨ ਦੌਰਾਨ ਛੱਪੜਾਂ ਦੀ ਸਫਾਈ ਜਾਂ ਪਿੰਡ ਦੇ ਜਿਹੜੇ ਆ ਗਲੀਆਂ ਨਾਲੀਆਂ ਦੇ ਵਿਕਾਸ ਹੈ, ਉਹ ਵਾਅਦੇ ਕੀਤੇ ਪਰ ਪੂਰੇ ਨਹੀਂ ਕੀਤੇ ਗਏ, ਕੋਈ ਨਹੀਂ ਹੋਇਆ।
ਬਹਿ ਜਾਓ।
ਸਿਰਫ ਆਪਣੇ ਅਧਿਕਾਰ ਤੇ ਆਪਣੇ ਹੱਕ ਨੂੰ ਮੰਗਣ ਲੱਗਿਆਂ ਇਸ ਸਾਡੇ ਬੱਚੇ ਨੂੰ ਜਿਹੜਾ ਗਾਲੀ ਗਲੋਚ, ਜਲੀਲਤਾ ਦਾ ਸਾਹਮਣਾ ਕਰਾਉਣਾ ਪਿਆ। ਪੂਰੇ ਦੇਸ਼ ਦੇ ਵਿੱਚ, ਪੂਰੇ ਜਾਣੀ ਕਿ ਏਰੀਏ ਦੇ ਵਿੱਚ ਸਾਡੇ ਜਿਹੜੇ ਜਾਤੀ ਦੇ ਅੰਗੇਸਟ ਜਿਹੜਾ ਆਪੱਤੀਜਨਕ ਸ਼ਤਾਬਦੀ ਬੋਲੀ ਗਈ। ਸਿਰਫ ਇਹ ਹੈ ਕਿ ਇਹ ਲੋਕ ਸਾਨੂੰ ਦੱਬਣਾ ਚਾਹੁੰਦੇ ਆ, ਲਤਾੜਨਾ ਚਾਹੁੰਦੇ ਆ ਕਿ ਤੁਸੀਂ ਲੋਕ ਸਾਡੇ ਸਾਹਮਣੇ ਕੋਈ ਗੱਲ ਕਰਨੀ ਨਹੀਂ। ਭਾਵ ਕਿ ਪਿੰਡ ਦੇ ਵਿਕਾਸ ਕਾਰਜ ਜੇਕਰ ਧੀਮੇ ਚੱਲਦੇ ਆ ਜਾਂ ਪਿੰਡ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਆ, ਉਹ ਕਹਿੰਦੇ ਸਾਨੂੰ ਕਹਿਣਾ ਨਹੀਂ ਹੈ। ਸੋ ਇਹਦਾ ਖਮਿਆਜਾ ਸਾਨੂੰ ਜਾਤੀ ਸੂਚਕ ਸ਼ਬਦ ਬੋਲ ਕੇ, ਸਾਨੂੰ ਜਲੀਲ ਕਰਕੇ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ, ਸਾਡੇ ਭਾਈਚਾਰੇ ਨੂੰ ਆਪੱਤੀਜਨਕ ਸ਼ਤਾਬਦੀਆਂ ਬੋਲ ਕੇ ਜਿਹੜਾ ਭੁਗਤਣਾ ਪਿਆ। ਮੈਂ ਅਪੀਲ ਕਰਦਾ ਸਮੁੱਚੇ ਸਮਾਜ ਨੂੰ, ਸਮੁੱਚੀ ਕੌਮ ਨੂੰ, ਸਮੁੱਚੇ ਭਾਈਚਾਰੇ ਨੂੰ ਕਿ ਇਹ ਜਿਹੜਾ ਮਸਲਾ ਕਿਸੇ ਯੂਪੀ ਬਿਹਾਰ 'ਚ ਨਹੀਂ ਜੇ ਹੋਇਆ, ਇਹ ਮਸਲਾ ਪੰਜਾਬ ਦੇ ਪਿੰਡ ਸਾਰੰਗੜਾ ਵਿਖੇ ਇਹ ਸਾਡੇ ਛੋਟੇ ਬੱਚੇ ਨਾਲ ਹੋਇਆ। ਇਹ ਜਿਹੜੀਆਂ ਘਟਨਾਵਾਂ ਜਦੋਂ ਅਸੀਂ ਆਪਣੇ ਲੋਕਾਂ ਦੀ ਗੱਲ ਕਰਦੇ ਹਾਂ ਜਾਂ ਆਪਣੇ ਪਿੰਡ ਦੀ ਆਵਾਜ਼ ਚੁੱਕਦੇ ਹਾਂ ਤੇ ਸਾਨੂੰ ਅਗਲੇ ਜੁੱਤੀਆਂ ਦੀ ਜਿਹੜੀ ਆ ਉਹ ਗੱਲਾਂ ਸਿਖਾਉ ਸੁਣਾਉਂਦੇ ਆ। ਇਸ ਕਰਕੇ ਤਕੜੇ ਹੋ ਕੇ ਆਪਣੇ ਪਰਿਵਾਰ ਦੇ ਨਾਲ ਏਕਾ ਕਰੀਏ, ਆਪਣੇ ਲੋਕਾਂ ਦੀ ਲੜਾਈ ਲੜੀਏ। ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਇੱਦਾਂ ਦੀ ਘਟਨਾ ਵਾਪਰੇਗੀ, ਸਮੁੱਚਾ ਸਮਾਜ ਜਿਹੜਾ ਆ ਉਹ ਉੱਥੇ ਸਟੈਂਡ ਕਰੇਗਾ ਤੇ ਦੋਸ਼ੀਆਂ ਦੇ ਉੱਤੇ ਸਖਤ ਕਾਨੂੰਨੀ ਕਾਰਵਾਈ ਕਰਾਈ ਜਾਏ।
ਬਾਬਾ ਜੀ, ਪ੍ਰਸ਼ਾਸਨ ਵੱਲੋਂ ਹੁਣ ਤੱਕ ਦੀ ਕੋਈ ਕਾਰਵਾਈ?
ਪ੍ਰਸ਼ਾਸਨ ਵੱਲੋਂ ਸਿੱਖੋ ਐਫ ਆਈ ਆਰ ਜ਼ਰੂਰ ਦਰਜ ਕਰ ਦਿੱਤੀ ਗਈ ਹੈ, ਪਰ ਦੋਸ਼ੀ ਅਜੇ ਤੱਕ ਅਰੈਸਟ ਨਹੀਂ ਕੀਤੇ ਗਏ ਅਤੇ ਉਹਨਾਂ ਦੇ ਨਾ ਹੀ ਲਾਇਸੈਂਸ ਜਿਹੜੇ ਆ ਉਹ ਰੱਦ ਕੀਤੇ ਗਏ ਆ, ਕਿਉਂਕਿ ਉਹਨਾਂ ਸ਼ਰੇਆਮ ਜਿਹੜਾ ਸਾਡੇ ਪਰਿਵਾਰਾਂ ਨੂੰ ਧਮਕੀਆਂ ਦਿੱਤੀਆਂ। ਇਸ ਬੱਚੇ ਨੂੰ ਜਾਨੀ ਮਾਲੀ ਜਿਹੜਾ ਨੁਕਸਾਨ ਦਾ ਖਤਰਾ ਹੈ। ਮੈਂ ਡਾਇਰੈਕਟਰ ਜਨਰਲ ਡੀ ਜੀ ਪੀ ਪੰਜਾਬ ਨੂੰ ਅਪੀਲ ਕਰਦਾ ਕਿ ਇਮੀਡੀਏਟਲੀ ਇਸ ਪਰਿਵਾਰ ਦੀ ਸੁਰੱਖਿਆ ਨੂੰ ਜਿਹੜਾ ਉਹ ਯਕੀਨੀ ਕੀਤਾ ਜਾਵੇ ਅਤੇ ਪਿੰਡ ਦੇ ਵਿੱਚ ਜਿਹੜੇ ਲੋਕ ਉਹਨਾਂ ਦੇ ਟੱਚ 'ਚ ਨੇ, ਧਨਾੜ ਜਿਨ੍ਹਾਂ ਨੇ ਜਾਤੀ ਸੂਚਕ ਸ਼ਬਦ ਬੋਲੇ ਆ, ਉਹਨਾਂ ਦੇ ਸਾਰਿਆਂ ਦੇ ਲਾਇਸੈਂਸ ਜਿਹੜੇ ਆ ਇਮੀਡੀਏਟਲੀ ਜਿਹੜੇ ਆ ਉਹ ਰੱਦ ਕਰ ਦਿੱਤੇ ਜਾਣ, ਤਾਂ ਜੋ ਜਿਹੜਾ ਆ ਪਿੰਡ ਦੇ ਵਿੱਚ ਜਿਹੜਾ ਉਹ ਅੱਜ ਬਹੁਤ ਜ਼ਿਆਦਾ ਡਰ ਦਾ ਮਾਹੌਲ ਜਿਹੜਾ ਬਣਿਆ ਹੋਇਆ, ਉਸ ਨੂੰ ਜਿਹੜਾ ਆ ਉਹ ਸਹੀ ਤਰੀਕੇ ਨਾਲ ਸੁਚੱਜੇ ਢੰਗ ਨਾਲ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਉਹ ਸਹੀ ਕੀਤੀ ਜਾਵੇ, ਕਿਉਂਕਿ ਪਿੰਡ ਦੇ ਵਿੱਚ ਉਹਨਾਂ ਬੰਦਿਆਂ ਵੱਲੋਂ ਜਿਸ ਤਰ੍ਹਾਂ ਸਿੱਧੇ ਤੌਰ 'ਤੇ ਕਿਹਾ ਗਿਆ ਕਿ ਬਾਹਰ ਨਿਕਲੋ, ਅਸੀਂ ਤੁਹਾਨੂੰ ਗੋਲੀਆਂ ਮਾਰਨੀਆਂ, ਇਹ ਜਿਹੜੀਆਂ ਉਹਨਾਂ ਕੋਲ ਹਥਿਆਰ ਹੈਗੇ ਆ, ਇਸ ਕਰਕੇ ਪੂਰੇ ਜਿਹੜਾ ਪਿੰਡ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਇਮੀਡੀਏਟਲੀ ਜਿਹੜਾ ਆ ਡੀ ਜੀ ਪੀ ਪੰਜਾਬ ਜਿਹੜਾ ਆ ਆਪ ਦਖਲ ਕਰਕੇ ਅਰਜੈਂਟ ਜਿਹੜਾ ਆ ਉਹ ਉਹਨਾਂ ਦੇ ਅਸਲੇ ਲਾਇਸੈਂਸ ਰੱਦ ਕਰਨ ਅਤੇ ਇਸ ਪਰਿਵਾਰ ਦੀ ਜਿਹੜੀ ਆ ਉਹ ਸੁਰੱਖਿਆ ਜਿਹੜੀ ਆ ਉਹ ਯਕੀਨੀ ਕੀਤੀ ਜਾਵੇ। ਜੈ ਵਾਲਮੀਕੀ, ਜੈ ਗੁਰੂ ਗਿਆਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਕੀ ਨਾ ਜੀ?
ਰਣਜੀਤ ਸਿੰਘ ਜੀ ਦਮੋਦਰ,
ਅੱਜ ਪਿੰਡ ਸਾਂਗੜੇ ਵਿਖੇ ਪਹੁੰਚੇ, ਕੀ ਕਹਿਣਾ ਚਾਹੋਗੇ?
ਪਿੰਡ ਸਾਂਗੜਾ ਜਿਹੜੀ ਇਹ ਘਟਨਾ ਹੋਈ ਹੈ ਜਾਤੀ ਸੂਚਕ ਸ਼ਬਦ ਦੀ, ਅਸੀਂ ਨਿੰਦਾ ਕਰਦੇ ਜੀ।
ਜੀ।
ਤੇ ਜਿਹੜੇ ਇਹੋ ਜਿਹੇ ਸਮਾਜ ਵਿਰੋਧੀ ਅਨਸਰ ਆ, ਇਹਨਾਂ ਨੂੰ ਛੇਤੀ ਤੋਂ ਛੇਤੀ ਜਿਹੜੀ ਸਲਾਖਾਂ ਦੇ ਪਿੱਛੇ ਹੋਣੀ ਚਾਹੀਦੀ ਹੈ।
ਜੀ।
ਸਮਾਜ ਦੀ ਇਕੱਤਰਤਾ ਹੋ ਚੁੱਕੀ ਆ, ਸਮਾਜ ਜਾਗ ਚੁੱਕਾ, ਸਮਾਜ ਇਕਮੁੱਠ ਆ, ਸਮਾਜ ਆਪਣੇ ਸਮਾਜ ਦੀ ਲੜਾਈ ਲੜਨ ਵਾਸਤੇ ਤਿਆਰ ਬਰ ਤਿਆਰ ਆ। ਇਹ ਜਲਦੀ ਜਿਹੜਾ ਬਾਬਾ ਨਛੱਤਰ ਸਿੰਘ ਜੀ ਉਹਨਾਂ ਨੇ ਅੱਗੇ ਵਚਨ ਕੀਤੇ ਨੇ, ਇੱਥੇ ਅਗਲੇ ਟਾਈਮ ਦੀ ਨੈਕਸਟ ਕਾਰਵਾਈ ਕਰਨ ਦੀ ਜਿਹੜੀ ਕਾਲ ਦਿੱਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਪਿੰਡ ਸਾਂਗੜੇ ਵਿਖੇ ਪਹੁੰਚੇ, ਕੀ ਕਹਿਣਾ ਚਾਹੋਗੇ?
ਬਾਬਾ ਜੀ, ਗੱਲ ਇੱਦਾਂ ਵਾ, ਪਹਿਲਾਂ ਤਾਂ ਆਪਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਜੇ ਮਨੁ ਜਿਹੜੇ ਮਨੁੱਖ ਨਾਲ ਇਹ ਦੁਰਘਟਨਾ ਹੋਈ ਆ, ਸੋ ਉਹ ਇੱਕ ਮਜ਼੍ਹਬੀ ਸਿੰਘ ਭਰਾ, ਸੋ ਉਹਨਾਂ ਦੇ ਨਾਲ ਜਿਹੜੀ ਇਹ ਗੱਲਬਾਤ ਉਹਨਾਂ ਕੀਤੀ ਆ ਜਾਂ ਕਰਾਈ ਗਈ ਹੈ ਜਾਂ ਜਿਨ੍ਹਾਂ ਦੀ ਸ਼ਹਿ 'ਤੇ ਇਹ ਗੱਲਬਾਤ ਹੋਈ ਹੈ, ਸਾਰੇ ਜੱਟ ਭਰਾ ਮਾੜੇ ਨਹੀਂ ਹੈਗੇ। ਕੁਝ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਦੀ ਬਦੌਲਤ ਇਹੋ ਜਿਹੇ ਘਟਨਾਕ੍ਰਮ ਹੁੰਦੇ ਆ। ਇਹ ਇੱਕ ਪਿੰਡ ਦੀ ਗੱਲ ਨਹੀਂ ਹੈਗੀ ਕਿ ਇਕੱਲੇ ਸਾਰੰਗੜੇ ਦੀ ਗੱਲ ਹੈ, ਇਹ ਹਰ ਪਿੰਡ ਦੇ ਵਿੱਚ ਕੋਈ ਨਵੀਂ ਤੋਂ ਨਵੀਂ ਕਹਾਣੀ ਮਿਲਣ ਨੂੰ ਸਾਨੂੰ ਦਿਖਦੀ ਹੈ। ਸੋ ਇਹਨਾਂ ਦੇ ਉੱਤੇ ਆਪਾਂ ਨੱਥ ਐਂ ਚੰਗੀ ਤਰੀਕੇ ਦੇ ਨਾਲ ਪਾਵਾਂਗੇ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਘਟਨਾ ਹੋਣ ਤੋਂ ਜਿਹੜੀਆਂ ਰੋਕੀਆਂ ਜਾਣ। ਇਹਨਾਂ ਨੂੰ ਰੋਕਣ ਵਾਸਤੇ ਜਿੰਨਾ ਚਿਰ ਇਸ ਪਿੰਡ ਦੇ ਵਿੱਚ ਇਸ ਵੀਰ ਨੂੰ ਇਨਸਾਫ ਨਹੀਂ ਮਿਲਦਾ ਜਾਂ ਹੋਰ ਵੀ ਕੋਈ ਇਸ ਤਰ੍ਹਾਂ ਦਾ ਇੱਦਾਂ ਦਾ ਕੋਈ ਕਰਮ ਕਾਂਡ ਕਰਦਾ ਆ, ਉਹਨੂੰ ਨੱਥ ਨਹੀਂ ਪੈਂਦੀ, ਤੇ ਆਪਾਂ ਜਿਹੜਾ ਗੱਠਜੋੜ ਆਪਣਾ ਪੂਰਾ ਰੱਖਾਂਗੇ, ਉਹਨੂੰ ਨੱਥ ਪਾਈ ਜਾਏਗੀ।